ਜ਼ਿਲ੍ਹਾ ਪਠਾਨਕੋਟ ਦੇ ਨਾਲ ਪਿੰਡਾਂ ਨੂੰ ਜੋੜਨ ਵਾਲਾ ਰਸਤਾ ਅੱਜ ਫਿਰ ਬਰਸਾਤ ਦੀ ਭੇਟ ਚੜ੍ਹ ਗਿਆ, ਜਿਸ ਦੇ ਕਾਰਨ ਲੋਕਾਂ ਨੂੰ ਪਠਾਨਕੋਟ ਵਿੱਚ ਆਉਣ ਜਾਣ 'ਚ ਵੱਡੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ। ਦੱਸ ਦਈਏ ਕਿ ਇਹ ਰਸਤਾ ਪਿਛਲੇ ਸਾਲ ਹੋਈ ਬਰਸਾਤ ਦੇ ਵਿੱਚ ਪੂਰੀ ਤਰ੍ਹਾਂ ਚੱਕੀ ਦਰਿਆ ਪਾਣੀ ਦੀ ਭੇਟ ਚੜ੍ਹ ਗਿਆ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਮਿੱਟੀ ਪਾ ਕੇ ਕੱਚਾ ਰਾਹ ਅਤੇ ਲੋਕਾਂ ਦੇ ਆਉਣ ਜਾਣ ਲਈ ਇਹ ਰਸਤਾ ਤਿਆਰ ਕੀਤਾ ਗਿਆ ਸੀ। ਪਰ ਅੱਜ ਇਹ ਕੱਚਾ ਰਸਤਾ ਵੀ ਤੇਜ਼ ਪਾਣੀ ਦੇ ਵਹਾਅ ਦੇ ਨਾਲ ਰੁੜ ਗਿਆ ਅਤੇ ਲੋਕਾਂ ਨੂੰ ਕਈ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਸ ਤਰ੍ਹਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਪਾਣੀ ਦਾ ਵਹਾਅ ਹੈ ਅਤੇ ਲੋਕਾਂ ਨੂੰ ਇਸ ਪਾਰ ਤੋਂ ਉਸ ਪਾਰ ਵੀ ਜਾਣ ਦੇ ਲਈ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਉੱਤੇ ਇੱਕ ਖਾਸ ਰਿਪੋਰਟ।
ANB news ਵੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ। ਮੈਂ ਹਾਂ ਅਨਮੋਲ ਸ਼ਰਮਾ। ਜਿੱਦਾਂ ਕਿ ਹਿਮਾਚਲ ਦੇ ਵਿੱਚ ਰੇਨੀ ਸੀਜ਼ਨ ਹੋਣ ਦੇ ਚਲਦੇ ਜਿਹੜੀ ਆ ਬਰਸਾਤਾਂ ਲਗਾਤਾਰ ਹੁੰਦੀਆਂ ਪਈਆਂ ਨੇ ਔਰ ਆ ਦੇਖਣ ਨੂੰ ਇਹ ਵੀ ਆਂਦਾ ਹੈਗਾ ਕਿ ਹਿਮਾਚਲ ਦੇ ਵਿੱਚ ਬੱਦਲ ਵੀ ਕਈ ਫਟੇ ਸੀਗੇ, ਜਿਸ ਦੇ ਕਾਰਨ ਆ ਪਾਣੀ ਜਿਹੜਾ ਥਲਕੇ ਇਲਾਕਿਆਂ ਦੇ ਵਿੱਚ ਜਿਹੜਾ ਆ ਰਿਹਾ ਹੈਗਾ ਔਰ ਰਾਤ ਦਾ ਹੀ ਜਿਹੜਾ ਇੱਥੇ ਬਾਰਿਸ਼ ਬਾਰੀ ਜਿਹੜੀ ਹੋ ਰਹੀ ਹੈਗੀ ਆ, ਉਸ ਦੇ ਚਲਦੇ ਚੱਕੀ ਦਰਿਆ ਹੈਗਾ ਜਿਹੜਾ ਉੱਥੇ ਆ ਪਾਣੀ ਦੀ ਇਸ ਟਾਈਮ ਜਿਹੜਾ ਅਸੀਂ ਜਿਹੜਾ ਮਾਜਰਾ ਪਿੰਡ ਹੈਗਾ ਉੱਥੇ ਮੌਜੂਦ ਹੈਗੇ ਆ ਔਰ ਤੁਹਾਨੂੰ ਤਸਵੀਰਾਂ ਵੀ ਦਿਖਾ ਦਾਂਗੇ ਕਿ ਇਹ ਚੱਕੀ ਦਾ ਲੈਵਲ ਜਿਹੜਾ ਵੱਧ ਚੁੱਕਿਆ ਹੈਗਾ ਔਰ ਇਸ ਦਾ ਪਾਣੀ ਦੀ ਢਾਹ ਲੱਗਣ ਦੇ ਕਾਰਨ ਇੱਥੇ ਜਿਹੜਾ ਮਾਜਰੇ ਪਿੰਡ ਨੂੰ ਜਿਹੜਾ ਰਸਤਾ ਲੱਗਦਾ ਹੈਗਾ, ਉਸ ਨੂੰ ਰਸਤੇ ਨੂੰ ਢਾਹ ਲੱਗਣ ਦੇ ਕਾਰਨ ਜਿਹੜਾ ਇਸ ਰਸਤੇ ਨੂੰ ਜਿਹੜਾ ਹਿਮਾਚਲ ਪੁਲਿਸ ਵੱਲੋਂ ਜਿਹੜਾ ਬੰਦ ਕਰ ਦਿੱਤਾ ਗਿਆ ਹੈਗਾ ਔਰ ਲੋਕਾਂ ਨੂੰ ਵੀ ਜਿਹੜੀ ਆ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ ਹੈਗਾ। ਔਰ ਇੱਥੇ ਸਾਡੇ ਨਾਲ ਇੱਥੇ ਪਿੰਡ ਦੇ ਵਸਨੀਕ ਜਿਹੜੇ ਮੌਜੂਦ ਹੈਗੇ ਨੇ। ਨਮਸਕਾਰ ਜੀ।
नमस्कार जी।
सर, ये रास्ता बंद कर दिया गया, क्या कहना चाहेंगे?
कहना बस यही चाहेंगे कि माजरे के जितने भी निवासी हैं उनके बच्चों का आज स्कूल भी बंद हो गया। सोमवार का दिन था, आज पहला दिन होता है स्कूल का, वो भी बंद हो गया। और जो आने जाने वाले लोग हैं, स्पेशल वो जो दूध आता है माजरे से, वो भी बंद हो गया। और बच्चों जिनकी सेहत ख़राब हो जाए तो फिर कहाँ से लेके जाएं? एक ही रास्ता है, मेन रास्ता है ये, इसमें भी खराबी हो गई है। तो फिर हिमाचल सरकार से बेनती है कि ये अच्छे से।
ਜੇ ਗੱਲ ਕਰੀਏ ਹੁਣ ਤੁਸੀਂ ਇਸ ਟਾਈਮ ਇੱਥੇ ਮੌਜੂਦ ਹੈਗੇ ਹੋ, ਰਸਤਾ ਜਿਸ ਤਰ੍ਹਾਂ ਹਿਮਾਚਲ ਪੁਲਿਸ ਵੱਲੋਂ ਜਿਹੜਾ ਬੰਦ ਕਰ ਦਿੱਤਾ ਗਿਆ ਹੈਗਾ ਤੇ ਤੁਸੀਂ ਕਿੱਦਾਂ ਜਾਓਗੇ ਉਧਰ ਨੂੰ, ਪਾਰ ਕਿਸ ਤਰ੍ਹਾਂ ਟੱਪੋਗੇ ਤੁਸੀਂ?
ਹੁਣ ਸਾਨੂੰ ਬਹੁਤ ਹੀ ਵੱਡਾ ਫੇਰ ਪਾ ਕੇ ਉੱਤੋਂ ਦੀ ਹੋ ਕੇ ਇੱਕ ਹੋਰ ਛੋਟਾ ਜਿਹਾ ਰਸਤਾ ਹੈਗਾ ਆ, ਉੱਥੋਂ ਦੀ ਜਾਣੇ ਪਏਗਾ। ਇਹ ਪੱਕਾ ਬੰਦ ਹੋ ਗਿਆ। ਤੇ
ਤੇ ਸਰ, ਪਹਿਲੇ ਵੀ ਇਹ ਰਸਤੇ ਜਿਹੜਾ ਬੰਦ ਹੋ ਗਿਆ ਸੀਗਾ?
ਪਹਿਲੇ ਵੀ ਪਿਛਲੇ ਸਾਲ ਵੀ ਇਹ ਰੁੜ ਗਿਆ ਸੀ ਤੇ ਇਹਨਾਂ ਨੇ 2-3 ਮਹੀਨੇ, 2 ਕੁ ਮਹੀਨੇ ਬੰਦ ਰੱਖਿਆ ਸੀ ਤੇ ਫਿਰ ਸਾਨੂੰ ਉੱਧਰੋਂ ਹੀ ਆਉਣ ਜਾਣ ਕਰਨਾ ਪਿਆ।
ਤੇ ਜੇ ਰਾਤ ਭਰਾਤ ਕਿਸੇ ਨੂੰ ਪਰੇਸ਼ਾਨੀ ਪੈ ਜਾਂਦੀ ਆ, ਅਗਰ ਕੋਈ ਮਰੀਜ਼ ਹੈਗਾ ਜਾਂ ਸਕੂਲੀ ਬੱਚੇ ਹੈਗੇ ਨੇ ਜਾਂ ਜਿਹੜੇ ਨੌਕਰੀਆਂ ਪੇਸ਼ੇ ਜਿਹੜੇ ਕਰਨ ਵਾਲੇ ਬੰਦੇ ਹੈਗੇ ਨੇ, ਉਹਨਾਂ ਦਾ ਕਿਸ ਤਰ੍ਹਾਂ ਮੈਨੇਜ ਹੋਵੇਗਾ?
ਹੁਣ ਤੇ ਸਰਕਾਰ ਅੱਗੇ ਬੇਨਤੀ ਕੀਤੀ ਜਾ ਸਕਦੀ ਹੈ ਕਿ ਇਸ ਰੋਡ ਨੂੰ ਪੱਕੇ ਤੋਂ ਪੱਕਾ ਬਣਾਇਆ ਜਾਏ, ਤਾਂ ਕਿ ਆਉਣ ਵਾਲੇ ਸਾਲ 'ਚ ਫਿਰ ਤੋਂ ਇਕੜੇ ਸੀਜ਼ਨ 'ਚ ਸਾਨੂੰ ਇਕੜੀ ਪ੍ਰੋਬਲਮ ਦੇਖਣ ਨੂੰ ਨਾ ਮਿਲੇ।
ਜੀ ਬਿਲਕੁਲ, ਇਹ ਸਾਡੇ ਨਾਲ ਜਿਹੜੇ ਪਿੰਡ ਦੇ ਵਸਨੀਕ ਸਾਡੇ ਨਾਲ ਮੌਜੂਦ ਸੀਗੇ, ਇਹਨਾਂ ਵੱਲੋਂ ਦੱਸਿਆ ਗਿਆ ਕਿ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਸਾਨੂੰ ਕਰਨਾ ਪੈਂਦਾ ਹੈਗਾ। ਅਗਰ ਸਕੂਲੀ ਬੱਚਿਆਂ ਦੀ ਗੱਲ ਕਰੀਏ ਜਾਂ ਮਰੀਜ਼ਾਂ ਦੀ ਗੱਲ ਕਰੀਏ ਜਾਂ ਜਿਹੜੇ ਨੌਕਰੀ ਪੇਸ਼ੇ ਵਾਲੇ ਜਿਹੜੇ ਮੁਲਾਜ਼ਮ ਹੈਗੇ ਨੇ ਉਹਨਾਂ ਦੀ ਗੱਲ ਕਰੀਏ, ਤੇ ਆਉਣ ਜਾਣ ਦਾ ਰਸਤਾ ਇੱਕੋ ਹੀ ਹੈਗਾ। ਅਗਰ ਜੇ ਦੂਜੇ ਰਸਤੇ ਦੀ ਗੱਲ ਕਰੀਏ ਤੇ 20 ਤੋਂ 25 ਕਿਲੋਮੀਟਰ ਜਿਹੜਾ ਉਹ ਘੁੰਮ ਕੇ ਫੇਰ ਜਿਹੜਾ ਪਿੰਡ ਦੇ ਵਿੱਚ ਜਾਂਦਾ ਹੈਗਾ। ਔਰ ਇੱਥੇ ਦੇ ਜਿਹੜੇ ਪਿੰਡ ਦੇ ਲੋਕ ਨੇ, ਉਹਨਾਂ ਦੀ ਸਰਕਾਰਾਂ ਅੱਗੇ ਮੰਗ ਹੈਗੀ ਆ ਕਿ ਇਸ ਰਸਤੇ ਨੂੰ ਜਿਹੜਾ ਪੱਕੇ ਤਰੀਕੇ ਨਾਲ ਬਣਾਇਆ ਜਾ ਸਕੇ, ਤਾਂ ਕਿ ਲੋਕਾਂ ਨੂੰ ਜਿਹੜੀਆਂ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਪਠਾਨਕੋਟ ਤੋਂ ANB news ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।